ਕੀ ਹੋ ਗਿਆ?
ਓਏ
ਵੇ ਛੱਡ ਦੋ ਮੇਰੇ ਪੁੱਤਾਂ ਨੂੰ, ਭਾਜੋ ਪੁੱਤੋ।
ਬੁੜੀਏ, ਹੁਣ ਤਾਂ ਭੱਜ ਲੈ ਨਾ, ਮੌਤ ਤੋਂ ਕੋਈ ਬਚਿਆ ਹਾਲ ਤੱਕ? ਦੱਸ ਮੈਨੂੰ।
ਵੇ ਮੇਰੇ ਮੁੰਡਾ ਨੇ ਤੇਰਾ ਕੀ ਵਿਗਾੜਿਆ?
ਅੱਛਾ ਅੱਛਾ, ਕਿਉਂ ਛੱਡਦਾ
ਛੱਡ ਦੇ, ਤੇਰੇ ਅੱਗੇ ਹੱਥ ਜੋੜਦੀ ਆ ਮੈਂ, ਛੱਡ ਦੇ।
ਨੀ ਬੁੜੀਏ?
ਛੱਡ ਦੇ ਮੇਰੇ ਵੀਰ ਨੂੰ। ਵੇ ਛੱਡ ਦੇ,
ਨਾਲ ਨਾਲ ਮੈਂ ਤੈਨੂੰ ਵੀ ਘੜੀਸੂ। ਤੂੰ ਆਪਦੇ ਘਰੇ ਅੱਤਵਾਦੀ ਨੂੰ ਪਨਾਹ ਦਿੰਨੀ ਆ, ਅੱਤਵਾਦੀ ਨੂੰ ਪਨਾਹ।
ਮੈਂ ਤੇਰੇ ਪੈਰੀਂ ਹੱਥ ਲਾਉਂਦੀ ਆ, ਛੱਡ ਦੇ।
ਓ ਥਾਣੇਦਾਰਾ,
ਓ ਬਸ ਓ ਥਾਣੇਦਾਰਾ, ਤੂੰ ਸਾਨੂੰ ਲੈ ਜਾ ਜਿੱਥੇ ਲੈ ਕੇ ਜਾਣਾ, ਸਾਡੀ ਮਾਂ ਨੂੰ ਨਾ ਕੁਛ ਕਹਿ।
ਓਏ ਤੁਹਾਡੀ ਹੈ ਤੁਹਾਡੀ ਹੈਂਕੜੀ ਮੈਂ ਥਾਣੇ ਕੱਢੂੰ ਜਾ ਕੇ।
ਵੇ ਪੁੱਤ ਛੱਡ ਦੇ ਵੇ, ਹਾੜੇ ਮੇਰੇ ਪੁੱਤਾਂ ਨੂੰ, ਵੇ ਮੇਰੇ ਜਿਗਰ ਦੇ ਟੁਕੜੇ ਨੇ ਇਹ।
ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ ਮੈਨੂੰ। ਨਹੀਂ ਮੈਂ ਤਾਂ ਊਂ ਨਹੀਂ ਤਰਸ ਕਰਦਾ।
ਵੇ ਪੁੱਤ ਛੱਡ ਦੇ,
ਓ ਖੜ ਜਾ ਥਾਣੇਦਾਰਾ, ਪਿੱਛੇ ਹਟ ਕੇ ਖੜ ਜਾ।
ਚੁੱਪ ਕਰ ਓਏ, ਜ਼ਬਾਨ ਨੂੰ ਲਗਾਮ ਦੇ ਓਏ, ਜ਼ਬਾਨ ਖਿੱਚ ਨੂੰ ਸਾਲੇ ਦੀ। ਛੱਡ ਓਏ, ਫੜੋ ਇਹਨੂੰ ਘੂੜ ਕੇ।
ਛੱਡ
ਪਰਾਂ ਹੋ ਤੂੰ ਰੰਨੇ, ਪਰਾਂ ਹੋ ਜਾ।
ਓ ਥਾਣੇਦਾਰਾ,
ਵੇ, ਬਸ ਕਰੋ ਹਾੜੇ।
ਓ ਮੇਰੀ ਭੈਣ ਲੱਗਦੀ ਆ।
ਓਏ ਦੱਸੂ ਤੁਹਾਨੂੰ ਮੈਂ, ਤੁਹਾਨੂੰ ਮੈਂ ਦੱਸੂ ਜੋ ਥਾਣੇ 'ਚ ਪਾ ਕੇ ਲੰਬੇ ਨਾ ਤੁਹਾਡਾ ਕਟਾਪਾ ਚਾੜਿਆ, ਤੁਹਾਡੇ ਚੱਡੇ ਪਾਣੂ ਚੱਡੇ।
ਵੇ ਛੱਡ ਦੇ
ਤੁਹਾਡਾ ਤਾਂ ਮੈਂ ਉਹ ਕਰੂੰਗਾ ਜਿਹੜੀਆਂ ਤੁਹਾਡੀਆਂ ਪੁਸ਼ਤਾਂ ਨੇ ਸੋਚੀ ਨਹੀਂ, ਸੁਪਨੇ 'ਚ ਵੀ ਸੋਚਿਆ ਹੋਣਾ, ਦੇਖਿਆ ਨਹੀਂ ਹੋਣਾ, ਜਾਂ ਤੁਹਾਡੇ ਪੁਰਖਾਂ ਨਾਲ ਨਹੀਂ ਬਣਿਆ ਵੀ ਕੀ ਬਣ ਗਿਆ ਸਾਡੇ ਨਾਲ।
ਵੇ ਮੇਰੇ ਪੁੱਤ, ਵੇ ਮੇਰੇ ਪੁੱਤ ਦਾ ਲੋਕਾਂ ਦੀ ਦੇਖਭਾਲ ਕਰਦੇ ਨੇ।
ਅੱਛਾ
ਵੇ ਤੁਸੀਂ ਛੱਡ ਦੋ, ਤੁਹਾਨੂੰ ਕੀ ਕਹਿੰਦੇ ਨੇ?
ਅੱਛਾ ਅੱਛਾ, ਛੱਡ ਦਈਏ ਬੁੜੀਏ, ਕਿਵੇਂ ਛੱਡ ਦਈਏ? ਇਹ ਅੱਤਵਾਦੀ ਨੇ, ਅੱਤਵਾਦੀ ਹੈ।
ਏ ਮਾਂ, ਤੂੰ ਪਿੱਛੇ ਹੋ ਕੇ ਖੜ ਜਾ। ਓ ਥਾਣੇਦਾਰਾ, ਕੁਛ ਵੀ ਕਰਨਾ ਤੈਨੂੰ ਨਾਲ ਲੈ ਕੇ ਚੱਲ ਓਏ।
ਛੱਡ ਦੇ ਮੇਰੇ ਪੁੱਤ ਨੂੰ, ਛੱਡੋ।
ਅੱਛਾ ਅੱਛਾ, ਉਹ ਤੇਰੀ ਹੈਂਗੜੀ ਤਾਂ ਮੈਂ ਤੇਰਾ ਘੋੜ ਥਾਣੇ 'ਚ ਦੱਬੂ, ਥਾਣੇ 'ਚ ਦੱਬੂ, ਥਾਣੇ 'ਚ।
ਮੇਰੇ ਵੀਰੇ ਨੂੰ ਛੱਡ ਦੋ, ਛੱਡ ਦੋ। ਮੈਂ ਨਾ ਮਾਰੋ ਮੇਰੇ ਪੁੱਤ ਨੂੰ, ਨਾ ਮਾਰੋ ਮੇਰੇ ਪੁੱਤ ਨੂੰ।
ਬੁੜੀਏ ਪਰਾਂ ਹੋ ਜਾ, ਜਾ ਪਰਾਂ ਹੋ ਜਾ ਰੰਨੇ, ਪਰਾਂ ਹੋ ਜਾ।
ਓ ਭੈਣ,
ਤੈਨੂੰ ਮੈਂ ਕਹਿਣਾ ਪਰਾਂ ਹੋ ਜਾ।
ਚੱਲੀਏ ਸਾਹਿਬ।
ਥੂ ਥਾਣੇਦਾਰਾ ਤੇਰੇ ਮੂੰਹ ਤੇ, ਬੇ ਤੂੰ ਮੇਰੀ ਧੀ ਤੇ ਗੰਦੀ ਨਜ਼ਰ ਟਕਿਆਉਣਾ ਗਾ, ਥੂ ਤੇਰੇ ਤੇ।
ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ, ਬਖਤਾਵਰ ਸਿੰਘ ਬੁੱਚੜ ਮੈਨੂੰ।
ਬੇ ਮੇਰੇ ਹੈਗੇ ਨੇ ਸ਼ੇਰ ਪੁੱਤ, ਮੇਰੀ ਧੀ ਦੀ ਗੰਦੀ ਨਜ਼ਰ ਨਾ ਝਾਕ, ਮੇਰੀ ਧੀ ਕਣੀ ਦੇਖ ਲੈ ਤੂੰ।
ਨੀ ਤੇਰੇ ਸ਼ੇਰ ਤਾਂ ਮੈਂ ਮਿੰਟਾਂ ਦੇ ਵਿੱਚ ਢੇਰੀ ਕਰ ਦੂੰ ਬੁੱਢੜੀਏ।
ਓ ਬਖਤਾਵਰਾ, ਤੂੰ ਸਾਨੂੰ ਲੈ ਕੇ ਜਾਣਾ ਜਿੱਥੇ ਮਰਜ਼ੀ ਲੈ ਜਾ, ਪਰ ਇਹਨਾਂ ਦਾ ਕੋਈ ਕਸੂਰ ਨਹੀਂ।
ਓਏ ਜਿਹੜੀ ਉੱਚੀ ਆਵਾਜ਼ 'ਚ ਹੁਣ ਗੱਲ ਕਰਨੀ ਹੁਣ ਕਰ ਲੋ, ਗਾਹਾਂ ਜਾ ਕੇ ਮੈਂ ਤੁਹਾਡੀ ਸੰਗੀ ਨੱਪ ਦੂੰਗਾ, ਤੁਹਾਡੀਆਂ ਪੁਸ਼ਤਾਂ ਕੰਬਣਗੀਆਂ ਪੁਸ਼ਤਾਂ।
ਚੁੱਪ ਕਰ ਓਏ।
ਓਏ ਥਾਣੇਦਾਰਾ, ਅਸੀਂ ਮਰਨ ਤੋਂ ਨਹੀਂ ਡਰਦੇ ਓਏ।
ਛੱਡ ਦੇ
ਅੱਛਾ,
ਹੈਂ, ਇਹ ਡਰ ਤੈਨੂੰ ਹੋਊਗਾ ਮਰਨ ਦਾ।
ਬੜਾ ਚਾਅ ਆ ਤੈਨੂੰ ਮਰਨ ਦਾ, ਪਹੁੰਚਾਣਾ ਦਾ ਮੈਂ ਰੱਬ ਕੋਲੇ ਫਿਰ।
ਬੇ, ਬਸ ਕਰੋ, ਰੱਬ ਤੋਂ ਡਰੋ।
ਚਲੋ ਓਏ, ਦੇਖੋ ਗੱਡੀ 'ਚ।
ਰੱਬ ਤੋਂ ਬਸ ਛੱਡ ਜਾਓ।
ਚੱਲ।
ਆਏ ਪੁੱਤ ਛੱਡ ਜਾਓ, ਬੇ ਛੱਡ ਜਾਓ, ਮੇਰੇ ਪੁੱਤਾਂ ਨੂੰ ਛੱਡ ਜਾਓ। ਬੇ ਹਾਏ ਬੇ ਰੱਬਾ, ਬੇ ਛੱਡ ਦੇ ਥਾਣੇਦਾਰਾ।